ਪਿੰਡ ਬੀਰਾਂ ਵਾਲਾ ਦੇ ਨੱਕੇ ਉੱਤੇ ਇੱਕ ਵੱਡੀ ਹਵੇਲੀ ਵਾਲਾ ਘਰ ਸੀ, ਜਿਸ ਦਾ ਲਾਲ ਪੰਨਾ ਮਾਲਕ ਸੀ। ਵੱਡੇ ਦਰਵਾਜ਼ੇ, ਇੱਕ ਸੋਹਣੀ ਰੰਗ ਬਰੰਗੀ ਲਾਲ ਪੰਨੇ ਦੀ ਦੁਕਾਨ ਸੀ, ਜੋ ਕਿ ਪਿੰਡ ਵਿੱਚ ਸਭ ਤੋਂ ਮਸ਼ਹੂਰ ਮੰਨੀ ਜਾਂਦੀ ਸੀ। ਲਾਲ ਪੰਨਾ ਹਿਸਾਬ ਕਿਤਾਬ ਦਾ ਬਹੁਤ ਸਖਤ ਸੀ, ਪਰ ਦਿਲ ਦਾ ਬਹੁਤ ਠੰਡਾ ਆਦਮੀ ਨਹੀਂ ਸੀਗਾ, ਚੰਗਾ ਆਦਮੀ ਨਹੀਂ ਸੀਗਾ। ਲਾਲ ਪੰਨੇ ਦੇ ਸਿਰ ਉੱਤੇ ਹਮੇਸ਼ਾ ਮੋਢਿਆਂ ਉੱਤੇ ਨਫੇ ਨੁਕਸਾਨ ਦੇ ਅੰਕ ਡੋਲਦੇ ਰਹਿੰਦੇ ਸਨ। ਦੂਜੇ ਪਾਸੇ ਇੱਕ ਵਿਸ਼ਨੂੰ ਨਾਂ ਦਾ ਆਦਮੀ ਰਹਿੰਦਾ ਸੀ, ਜੋ ਕਿ ਇੱਕ ਮਜ਼ਦੂਰ ਵਜੋਂ ਕੰਮ ਕਰਦਾ ਸੀ, ਜੋ ਹਲ ਜਾਂ ਮਿੱਟੀ ਖੋਦਣ, ਥੈਲੇ ਚੁੱਕਣ ਦਾ ਕੰਮ ਕਰਦਾ ਸੀ। ਉਸਦੇ ਪੈਰ ਹਮੇਸ਼ਾ ਚਿੱਟੀ ਧੂੜ ਨਾਲ ਭਰੇ ਰਹਿੰਦੇ ਸਨ। ਉਸਦੇ ਘਰ ਇੱਕ ਮਾਂ, ਬਿਮਾਰ ਮਾਂ, ਦੋ ਛੋਟੇ ਭੈਣ ਭਰਾ ਅਤੇ ਬਸ ਇੱਕੋ ਹੀ ਉਮੀਦ ਸੀ, ਇਮਾਨਦਾਰੀ। ਇੱਕ ਮੌਕਾ ਇੱਕ ਦਿਨ ਲਾਲ ਪੰਨੇ ਦੀ ਦੁਕਾਨ 'ਤੇ ਚੋਰੀ ਹੋ ਗਈ ਅਤੇ ਲਾਲੇ ਨੂੰ ਵਿਸ਼ਨੂੰ 'ਤੇ ਸ਼ੱਕ ਹੋ ਗਿਆ। ਲਾਲੇ ਨੇ ਇਕੱਠ ਕਰ ਲਿਆ। ਵਿਸ਼ਨੂੰ ਨੂੰ ਪੁਲਿਸ ਫੜ ਕੇ ਲੈ ਗਈ, ਕਿਉਂਕਿ ਮਜ਼ਦੂਰ ਹੋਣ ਦਾ ਦੋਸ਼ ਲੱਗਦਾ ਹੈ, ਜੋ ਕਦੇ ਸਹੀ ਜਾਂ ਗਲਤ ਨਹੀਂ ਵੇਖਦਾ। ਪੁਲਿਸ ਨੇ ਬਿਨਾਂ ਪੁੱਛੇ ਵਿਸ਼ਨੂੰ ਨੂੰ ਗ੍ਰਿਫਤਾਰ ਕਰ ਲਿਆ ਅਤੇ ਪੁਲਿਸ ਸਟੇਸ਼ਨ ਲੈ ਗਈ। ਪਿੰਡ ਦਾ ਹੀ ਇੱਕ ਬਜ਼ੁਰਗ ਚੌਧਰੀ, ਜੋ ਕਿ ਸੱਚ ਸੱਚ ਦਾ ਸਾਥੀ ਸੀ, ਉਸਨੇ ਹੌਲੀ ਹੌਲੀ ਦਸਤਾਵੇਜ਼ ਇਕੱਠੇ ਕੀਤੇ, ਜਿਸ ਦੀ ਜਾਂਚ ਪੜਤਾਲ ਤੋਂ ਪਤਾ ਚੱਲਿਆ ਕਿ ਵਿਸ਼ਨੂੰ ਨਿਰਦੋਸ਼ ਹੈ। ਲਾਲਾ ਪੰਨੇ ਦਾ ਜੋ ਵਫਾਦਾਰ ਆਦਮੀ ਸੀ, ਉਸਦਾ ਹੀ ਅੰਦਰਲਾ ਨੌਕਰ, ਚੋਰੀ ਉਸਨੇ ਕੀਤੀ ਹੈ, ਨਾ ਕਿ ਵਿਸ਼ਨੂੰ ਨੇ ਕੀਤੀ ਹੈ। ਸੱਚ ਬਾਹਰ ਆਇਆ, ਵਿਸ਼ਨੂੰ ਰਿਹਾ ਹੋ ਗਿਆ, ਪਰ ਉਸਦਾ ਨਿਭਾਅ ਇੱਥੇ ਨਹੀਂ ਰੁਕਿਆ। ਲਾਲਾ ਨੂੰ ਲੱਜ ਆਈ। ਲਾਲਾ ਨੇ ਮਾਫੀ ਮੰਗੀ, ਪਰ ਵਿਸ਼ਨੂੰ ਉਹ ਸਮਾਂ ਕਦੇ ਨਹੀਂ ਭੁਲਾ ਸਕਿਆ ਜਦੋਂ ਉਸਦੀ ਭੁੱਖੀ ਮਾਂ ਨੇ ਦੋ ਰੋਟੀਆਂ ਵਿੱਚੋਂ ਇੱਕ ਰੋਟੀ ਆਪਣੀ ਮੂੰਹ ਵਿੱਚ ਰੱਖਣ ਦੀ ਬਜਾਏ ਵਿਸ਼ਨੂੰ ਦੇ ਭੈਣ ਭਰਾਵਾਂ ਨੂੰ ਦੇ ਦਿੱਤੀ। ਅਸਲ ਅਮੀਰੀ। ਇੱਕ ਦਿਨ ਵਿਸ਼ਨੂੰ ਨੇ ਆਪਣੀ ਮਿਹਨਤ ਦੀ ਕਮਾਈ ਨਾਲ ਪਿੰਡ ਵਿੱਚ ਛੋਟੀ ਜਿਹੀ ਦੁਕਾਨ ਖੋਲ੍ਹੀ। ਉਸ ਦੀ ਦੁਕਾਨ ਦੇ ਚਰਚੇ, ਉਸ ਦੀ ਇਮਾਨਦਾਰੀ ਦੇ ਚਰਚੇ ਪਿੰਡਾਂ ਵਿੱਚ ਹੋਣ ਲੱਗੇ ਅਤੇ ਵਿਸ਼ਨੂੰ ਦੀ ਦੁਕਾਨਦਾਰੀ ਪੂਰੀ ਵਧੀਆ ਚੱਲ ਗਈ। ਉੱਥੇ ਹੀ ਲਾਲੇ ਦੀ ਦੁਕਾਨ ਬੰਦ ਹੋ ਗਈ। ਲਾਲਾ ਕਰਜ਼ੇ ਵਿੱਚ ਡੁੱਬ ਚੁੱਕਿਆ ਸੀ। ਉਹ ਬਿਮਾਰ ਪੈ ਗਿਆ ਅਤੇ ਉਸਨੂੰ ਕੋਈ ਸਹਾਰਾ ਨਹੀਂ ਮਿਲਿਆ। ਅਖੀਰ ਵਿੱਚ ਵਿਸ਼ਨੂੰ ਨੇ ਆਪਣੀ ਦੁਕਾਨ ਦੇ ਇੱਕ ਕੋਨੇ ਵਿੱਚ ਇੱਕ ਚੇਅਰ ਰਖਵਾਈ, ਜਿਸ ਉੱਤੇ ਉਹ ਲਾਲੇ ਨੂੰ ਬਿਠਾਉਂਦਾ ਅਤੇ ਉਸਨੂੰ ਗਰਮ ਚਾਹ ਅਤੇ ਨਾਸ਼ਤਾ ਵਗੈਰਾ ਦਿੰਦਾ। ਲੋਕ ਅਚੰਭੇ 'ਚ ਅਚੰਭਿਤ ਹੋ ਗਏ, ਲੋਕ ਹੈਰਾਨ ਹੋ ਗਏ ਕਿ ਜਿਸ ਲਾਲੇ ਨੇ ਉਸ ਨਾਲ ਬੜੀ ਬੇਇਨਸਾਫੀ ਕੀਤੀ ਸੀ, ਉਹ ਉਸਨੂੰ ਅੱਜ ਪ੍ਰਸ਼ਾਦੇ ਛਕਾ ਰਿਹਾ ਹੈ, ਚਾਹ ਪਿਆ ਰਿਹਾ ਹੈ ਅਤੇ ਆਪਣੇ ਕੋਲ ਰੱਖ ਰਿਹਾ ਹੈ। ਅਖੀਰਲਾ ਸੰਦੇਸ਼। ਕਿਸੇ ਨੇ ਵਿਸ਼ਨੂੰ ਤੋਂ ਪੁੱਛਿਆ ਕਿ ਤੂੰ ਤਾਂ ਉਸਦਾ ਦੁਸ਼ਮਣ ਸੀ, ਫੇਰ ਇੰਨੀ ਮਿਹਰਬਾਨੀ ਕਿਉਂ? ਤਾਂ ਵਿਸ਼ਨੂੰ ਨੇ ਹੌਲੀ ਜਿਹੀ ਹੱਸ ਕੇ ਕਿਹਾ ਕਿ ਮੈਂ ਇੱਕ ਮਜ਼ਦੂਰ ਹਾਂ, ਮਨੁੱਖਤਾ ਮੇਰੀ ਅਸਲੀ ਮਜ਼ਦੂਰੀ ਹੈ। ਸਿੱਖਿਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਪੈਸਾ ਵੱਡਾ ਨਹੀਂ, ਦਿਲ ਵੱਡਾ ਹੋਣਾ ਚਾਹੀਦਾ ਹੈ। ਅਸਲ ਅਮੀਰੀ ਪੈਸਾ ਨਹੀਂ ਹੁੰਦਾ, ਅਸਲ ਅਮੀਰੀ ਵੱਡਾ ਦਿਲ ਹੋਣਾ ਚਾਹੀਦਾ ਹੈ। ਸੱਚ ਦੇ ਰਸਤੇ 'ਤੇ ਹਮੇਸ਼ਾ ਚੱਲਦੇ ਰਹੋ, ਕਦੇ ਨਾ ਕਦੇ ਸੱਚਾਈ ਹਮੇਸ਼ਾ ਜ਼ਰੂਰ ਜਿੱਤਦੀ ਹੈ। ਮਜ਼ਦੂਰੀ ਛੋਟੀ ਨਹੀਂ ਹੁੰਦੀ, ਮਨੁੱਖਤਾ ਵੱਡੀ ਹੁੰਦੀ ਹੈ। ਹਾਂਜੀ ਦੋਸਤੋ, ਆਸ਼ਾ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਕਿਰਪਾ ਕਰਕੇ ਕਮੈਂਟ ਦੇ ਮਾਧਿਅਮ ਰਾਹੀਂ ਜ਼ਰੂਰ ਦੱਸਣਾ, ਕਹਾਣੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣਾ। ਮਿਲਦੇ ਹਾਂ ਕਦੇ ਹੋਰ ਇੱਕ ਨਵੀਂ ਕਹਾਣੀ ਦੇ ਨਾਲ ਕਿਸੇ ਹੋਰ ਦਿਨ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।